ਗੁਰੂ ਗ੍ਰੰਥ ਸਾਹਿਬ ਬੇਅਦਬੀ ਮਾਮਲੇ ਤੋਂ ਬਾਅਦ ਹਾਲਾਤਾਂ ਤੇ ਕਾਬੂ ਪਾਉਣ ਲਈ ਅੰਮ੍ਰਿਤਸਰ, ਜਲੰਧਰ ਤੇ ਲੁਧਿਆਣਾ ਸਮੇਤ ਪੰਜਾਬ ਦੇ ਕਈ ਸ਼ਹਿਰਾਂ ਵਿੱਚ ਨੀਮ ਫੌਜੀ ਦਸਤੇ ਤਾਇਨਾਤ। ਪੰਜਾਬ ਦੀਆਂ ਕਈ ਮੁੱਖ ਸੜਕਾਂ ਅੱਜ ਵੀ ਰਹੀਆਂ ਜਾਮ, ਵੱਖ-ਵੱਖ ਥਾਈਂ ਧਰਨੇ ਪ੍ਰਦਰਸ਼ਨ ਜਾਰੀ। ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਗਵਰਨਰ ਨੂੰ ਸੌਂਪਿਆ ਸੂਬੇ 'ਚ ਰਾਸ਼ਟਰਪਤੀ ਸ਼ਾਸਨ ਲਾਗੂ ਕਰਨ ਦਾ ਮੰਗ ਪੱਤਰ।
या तो वो इंतजार करें कि पंजाब में कोई ऐसी बुरी घटना घटे और उसके बाद में राष्ट्रपति शासन लगाया जाए, और दूसरी ऑप्शन सरकार के पास ये है कि राष्ट्रपति शासन लगाकर ऐसी बुरी घटना होने से रोका जाए।
गवर्नर साहब को बताया कि ऐसे हालात में राष्ट्रपति राज लगा देना चाहिए, क्योंकि पंजाब में अमन कानून की स्थिति जो है बिल्कुल भी कंट्रोल में नहीं है किसी।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਰੋਸ ਵਜੋਂ ਕਈ ਵਿਦੇਸ਼ੀ ਟੀਮਾਂ ਵੱਲੋਂ ਬਾਈਕਾਟ ਦੇ ਐਲਾਨ ਤੋਂ ਬਾਅਦ ਛੇਵਾਂ ਵਰਲਡ ਕਬੱਡੀ ਕੱਪ ਰੱਦ। ਚੌਦਾਂ ਤੋਂ ਅਠਾਈ ਨਵੰਬਰ ਦੌਰਾਨ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਖੇਡੇ ਜਾਣੇ ਸੀ ਮੈਚ। ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਨੇ ਕਬੱਡੀ ਕੱਪ ਨੂੰ ਰੱਦ ਕਰਨ ਦਾ ਕੀਤਾ ਐਲਾਨ। ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿੱਚ ਅਖੰਡ ਪਾਠ ਦੀ ਅਰਦਾਸ ਵਿੱਚ ਸ਼ਾਮਲ ਹੋਣ ਆਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਕੁਝ ਰਾਗੀ ਤੇ ਢਾਡੀ ਜਥਿਆਂ ਨੇ ਦਿਖਾਇਆ ਬਾਹਰ ਦਾ ਰਸਤਾ। ਸ਼੍ਰੀ ਅਕਾਲ ਤਖਤ ਤੇ ਪੰਜੋਂ ਤਖਤਾਂ ਦੇ ਜਥੇਦਾਰਾਂ ਦੀ ਬੈਠਕ ਵੀ ਰੱਦ। ਡੇਰਾ ਸੱਚਾ ਸੌਦਾ ਮੁਖੀ ਨੂੰ ਮੁਆਫੀ ਤੇ ਗੁਰੂ ਗ੍ਰੰਥ ਸਾਹਿਬ ਬੇਅਦਬੀ ਮਾਮਲੇ ਤੋਂ ਬਾਅਦ ਜਥੇਦਾਰਾਂ ਨੂੰ ਕਰਨਾ ਪੈ ਰਿਹਾ ਸਿੱਖਾਂ ਦੇ ਵਿਰੋਧ ਦਾ ਸਾਹਮਣਾ।
ਇਹ ਅਸਤੀਫੇ ਦੇਣ ਤੇ ਗਲ 'ਚ ਫੱਟਾ ਪਾ ਕੇ ਉਹਨਾਂ ਦੇ ਆਉਣਾ ਸੀ ਵੀ ਮੈਂ ਕੌਮ ਦਾ ਗੁਨਾਹਗਾਰ ਆ।
ਇੱਕ ਮਿੰਟ ਨਾ ਲਾਵੇ, ਅਸਤੀਫਾ ਦੇਵੇ, ਖਾਲੀ ਕਰਨ ਗੁਰੂ ਸਾਹਿਬ ਦੀ ਜਗ੍ਹਾ ਜਿਹੜੀ ਆ।
ਸੰਗਰੂਰ ਦੇ ਪਿੰਡ ਹਸਨਪੁਰ ਵਿੱਚ ਛੁੱਟੀ ਆਏ ਫੌਜੀ ਜਗਦੀਪ ਸਿੰਘ ਨੇ ਕੀਤੀ ਫਾਇਰਿੰਗ। ਪਰਿਵਾਰ ਦੇ ਤਿੰਨ ਔਰਤਾਂ ਸਮੇਤ ਚਾਰ ਲੋਕਾਂ ਨੂੰ ਕਤਲ ਕਰ ਕੀਤੀ ਖੁਦਕੁਸ਼ੀ। ਜਾਣਕਾਰੀ ਮੁਤਾਬਿਕ ਜਾਇਦਾਦ ਵਿਵਾਦ ਕਾਰਨ ਜਗਦੀਪ ਸਿੰਘ ਨੇ ਘਰ ਦੀ ਛੱਤ ਤੇ ਚੜ੍ਹ ਕੇ ਸ਼ੁਰੂ ਕਰ ਦਿੱਤੀ ਸੀ ਫਾਇਰਿੰਗ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਕੈਨੇਡਾ ਆਮ ਚੋਣਾਂ ਵਿੱਚ ਲਿਬਰਲ ਪਾਰਟੀ ਦੀ ਜਿੱਤ, ਜਸਟਿਨ ਟਰੂਡੋ ਹੋਣਗੇ ਕੈਨੇਡਾ ਦੇ ਅਗਲੇ ਪ੍ਰਧਾਨ ਮੰਤਰੀ। ਪੰਜਾਬੀ ਮੂਲ ਦੇ ਕੁੱਲ ਚੁਤਾਲੀ ਵਿੱਚੋਂ ਉੱਨੀ ਉਮੀਦਵਾਰਾਂ ਨੇ ਚੋਣਾਂ ਵਿੱਚ ਕੀਤੀ ਜਿੱਤ ਹਾਸਲ।